ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਖਬਰ। ਐਮਪੀ ਐਮਪੀਸੀ ਕਰਜ਼ ਲੈਣ ਲੈਣ ਵਾਲਿਆਂ ਲਈ ਖੁਸ਼ਖਬਰੀ, ਰਿਜ਼ਰਵ ਬੈਂਕ ਚੁੱਕਣ ਜਾ ਰਹੀ ਹੈ ਵੱਡਾ ਕਦਮ। ਲੋਨ ਲੈਣ ਵਾਲਿਆਂ ਲਈ ਖੁਸ਼ਖਬਰੀ ਹੈ, ਇੱਕ ਬੈਂਕਾਂ ਵੱਲੋਂ ਵਿਆਜ ਦਰ ਹੋਰ ਘੱਟ ਕੀਤੀ ਜਾ ਸਕਦੀ ਹੈ। ਭਾਰਤੀ ਰਿਜ਼ਰਵ ਬੈਂਕ ਦੀ ਮੁਦਰਾ ਨੀਤੀ ਕਮੇਟੀ ਆਉਣ ਵਾਲੀ ਅਗਸਤ ਦੀ ਪਹਿਲੀ ਪਾਲਿਸੀ ਮੀਟਿੰਗ ਵਿੱਚ ਨੀਤੀਗਤ ਦਰ ਵਿੱਚੋਂ ਹੋਰ ਪੱਚੀ ਬੇਸਿਸ ਪੁਆਇੰਟ ਦੀ ਕਟੌਤੀ ਕਰ ਸਕਦੀ ਹੈ। ਇਸ ਦੇ ਨਾਲ ਹੀ ਨੀਤੀਗਤ ਦਰ ਪੰਜ ਪੁਆਇੰਟ ਪੱਚੀ ਪ੍ਰਤੀਸ਼ਤ ਘੱਟ ਤੱਕ ਘੱਟ ਕੀਤੀ ਜਾਵੇਗੀ। ਇਸ ਅਨੁਮਾਨ ਆਈ ਸੀ ਆਈ ਸੀ ਬੈਂਕ ਦੀ ਇੱਕ ਰਿਪੋਰਟ ਵਿੱਚ ਲਗਾਇਆ ਗਿਆ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਭਾਰਤ ਵਿੱਚ ਵਿਕਾਸ ਦੀਆਂ ਸੰਭਾਵਨਾਵਾਂ ਮਿਸ਼ਰਤ ਹਨ। ਸ਼ਹਿਰੀ ਮੰਗ ਕਮਜ਼ੋਰ ਹੈ, ਜਦੋਂ ਕਿ ਪੇਂਡੂ ਮੰਗ ਮਜ਼ਬੂਤ ਹੈ। ਅਮਰੀਕਾ ਨੂੰ ਅਮਰੀਕਾ ਨੂੰ ਵਸਤੂਆਂ ਦੀ ਬਰਾਮਦ ਵਿੱਚ ਸੁਧਾਰ ਹੋ ਗਿਆ ਹੈ, ਪਰ ਹੋਰ ਖੇਤਰਾਂ ਨੂੰ ਨਿਰਯਾਤ ਕਮਜ਼ੋਰ ਹੈ। ਇਨ੍ਹਾਂ ਰੁਝਾਨਾਂ ਤੋਂ ਮੌਜੂਦਾ ਮੁਦਰਾ ਮੁਦਰਾਸਫੀਤੀ ਸਥਿਤੀ ਨੂੰ ਦੇਖਦੇ ਹੋਏ ਰਿਪੋਰਟ ਦਾ ਮੰਨਣਾ ਹੈ ਕਿ ਅਗਸਤ ਵਿਆਜ ਦਰਾਂ ਵਿੱਚ ਕਟੌਤੀ ਕਰਨ ਦਾ ਸਹੀ ਸਮਾਂ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਸਾਡਾ ਮੰਨਣਾ ਹੈ ਕਿ ਇਸ ਨਾਲ ਨੀਤੀਗਤ ਦਰਾਂ ਵਿੱਚ ਕਟੌਤੀ ਦੇ ਨਾਲ ਕਟੌਤੀ ਦੇ ਪੱਚੀ ਵਾਧੂ ਆਧਾਰ ਅੰਕਾਂ ਲਈ ਜਗ੍ਹਾ ਬਚਦੀ ਹੈ, ਇਸ ਜਿਸ ਨਾਲ ਟਰਮੀਨਲ ਦਰ ਪੰਜ ਪੁਆਇੰਟ ਪੱਚੀ ਪ੍ਰਤੀਸ਼ਤ ਹੋ ਜਾਵੇਗੀ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਐਮਪੀਸੀ ਨੀਤੀਗਤ ਦਰ ਕਦੋਂ ਘਟਾਈ ਜਾਵੇਗੀ, ਇਸ ਬਾਰੇ ਸਾਡਾ ਮੰਨਣਾ ਹੈ ਕਿ ਅਗ ਕਿ ਅਗਸਤ ਲਈ ਲਈ ਢੁਕਵਾਂ ਸਮਾਂ ਹੋਵੇਗਾ, ਕਿਉਂਕਿ ਮਹਿੰਗਾਈ ਦੇ ਰੁਝਾਨ ਵਿੱਚ ਗਿਰਾਵਟ ਆਈ ਹੈ। ਰਿਪੋਰਟ ਵਿੱਚ ਅੱਗੇ ਕਿਹਾ ਗਿਆ ਹੈ ਕਿ ਪਿਛਲੀ ਐਮ ਐਮਪੀਸੀ ਮੀਟਿੰਗ ਤੋਂ ਬਾਅਦ ਮਹਿੰਗਾਈ ਉਮੀਦ ਨਾਲੋਂ ਬਹੁਤ ਘੱਟ ਰਹੀ ਹੈ। ਇਹ ਹੁਣ ਇਹ ਅੰਦਾਜ਼ਾ ਲਗਾਇਆ ਗਿਆ ਹੈ ਕਿ ਵਿੱਤੀ ਸਾਲ ਦੋ ਹਜ਼ਾਰ ਛੱਬੀ ਵਿੱਚ ਮਹਿੰਗਾਈ ਔਸਤਨ ਦੋ ਪੁਆਇੰਟ ਨੌਂ ਪ੍ਰਤੀਸ਼ਤ ਰਹੇਗੀ, ਜੋ ਆਰ ਬੀ ਆਈ ਦੇ ਤਿੰਨ ਪੁਆਇੰਟ ਸੱਤ ਪ੍ਰਤੀਸ਼ਤ ਦੇ ਪਹਿਲਾਂ ਦੇ ਅਨੁਮਾਨ ਤੋਂ ਬਹੁਤ ਘੱਟ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।